ਪਹਿਲਾਂ 5-7 ਕਰੋੜ ਦਾ ਫਰਾਡ ਸੀ ਇਸ ਬੈਂਕ ਦਾ, ਪਰ ਹੁਣ ਬਹੁਤ ਸਾਰੇ ਲੋਕ ਸਾਹਮਣੇ ਆ ਰਹੇ ਨੇ। ਆ ਇੱਕ ਵੀਰ ਹੋਰ ਆਇਆ ਜਿਹੜਾ ਜਮ੍ਹਾਂਬੰਦੀਆਂ ਵੀ ਨਾਲ ਲੈ ਕੇ ਆਇਆ ਹੈ ਔਰ ਇਹ ਕਹਿੰਦੇ ਆ ਵੀ 2-3 ਦਿਨ ਪਹਿਲਾਂ ਇਹਨਾਂ ਦੀ ਜਮ੍ਹਾਂਬੰਦੀ ਦੇ ਵਿੱਚ ਲੋਨ ਨਹੀਂ ਬੋਲ ਰਿਹਾ ਸੀ, ਯਾਨੀ ਕਿ ਲਿਮਟ ਵਗੈਰਾ ਨਹੀਂ ਬੋਲ ਰਹੀ ਸੀ, ਪਰ ਹੁਣ ਜਦੋਂ ਦੀ ਅਸੀਂ ਖਬਰ ਲਾਈ ਆ, 5-7 ਕਰੋੜ ਦਾ ਘਪਲਾ ਉਜਾਗਰ ਕੀਤਾ ਹੈ, ਉਸ ਤੋਂ ਬਾਅਦ ਬੈਂਕ ਦੇ ਵੱਲੋਂ, ਬੈਂਕ ਦੇ ਮੁਲਾਜ਼ਮਾਂ ਵੱਲੋਂ ਇਹਨਾਂ ਦੀਆਂ ਜਮ੍ਹਾਂਬੰਦੀਆਂ ਦੇ ਉੱਪਰ ਲਿਮਟਾਂ ਲਾਉਣ ਚੜਾਏ ਜਾ ਰਹੇ ਆ। ਪੂਰੀ ਗੱਲਬਾਤ ਪੁੱਛ ਲੈਂਦੇ ਆ। ਬਾਈ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਪਰਮਪ੍ਰੀਤ ਸਿੰਘ ਹੈ ਜੀ, ਰੱਜੀ ਵਾਲਾ।
ਕਿਹੜਾ ਪਿੰਡ ਆ?
ਮੇਰੇ ਫਾਦਰ ਸਾਹਿਬ ਦੇ ਨਾਂ ਤੇ ਲਿਮਟ ਹੈ ਸਤਨਾਮ ਸਿੰਘ, ਸਤਨਾਮ ਸਿੰਘ, ਵਾਈਫ ਆਫ ਪਰਮਿੰਦਰ ਕੌਰ।
ਕੀ ਨਾਮ ਉਹਨਾਂ ਦਾ? ਹੁਣ ਕੀ ਰੌਲਾ ਲੇਟੈਸਟ 5-7 ਕਰੋੜ ਦਾ ਚੱਲ ਰਿਹਾ ਪਿਛਲੇ 2-3 ਦਿਨ ਤੋਂ ਸਾਡੇ ਚੈਨਲ ਤੇ ਵੀ ਬੈਂਕ ਨੇ ਫਰਾਡ ਕੀਤਾ। ਤੁਹਾਡੇ ਨਾਲ ਪਹਿਲਾਂ ਦੱਸੋ ਫਰਾਡ ਕਿੰਨਾ ਹੈ?
ਆਪਣੇ ਨਾਲ 12 ਲੱਖ ਦਾ, 720 ਦੀ ਆਪਣੀ ਲਿਮਟ, 480 ਦੇ ਉੱਤੇ ਲੋਨ ਏ। ਹਾਂਜੀ,
ਅੱਛਾ, ਇਹ ਹੁਣ ਆਹ ਜਿਹੜਾ ਜਮ੍ਹਾਂਬੰਦੀ ਵਾਲੀ ਗੱਲ ਦੱਸੀ ਉਹ ਕੀ, ਉਹ ਥੋੜੀ ਜਿਹੀ ਕਲੀਅਰ ਕਰੋਗੇ?
ਇਹ ਆਪਾਂ ਨਾ ਜਦੋਂ ਇਹ ਫਰਾਡ ਦਾ ਰੌਲਾ ਪਿਆ, ਆਪਾਂ ਜਮ੍ਹਾਂਬੰਦੀ ਕਢਾਈ, ਬੈਂਕ ਆਏ, ਉਦੋਂ ਨਹੀਂ ਸੀ ਬੋਲਦਾ ਪਿਆ ਵੀ ਆਪਣੇ ਲੋਨ 16 ਤਰੀਕ ਨੂੰ। ਹੁਣ ਜਦੋਂ ਅਸੀਂ ਅੱਜ ਗਏ ਆ ਪਟਵਾਰੀ ਕੋਲ, ਪਟਵਾਰੀ ਕਹਿੰਦਾ ਵੀ ਮੈਨੇਜਰ ਆ ਕੇ ਜਮ੍ਹਾਂਬੰਦੀਆਂ ਤੇ ਚੜਾਉਂਦੇ ਪਏ ਨੇ, ਤੇ ਅਸੀਂ ਜਾ ਕੇ ਜਮ੍ਹਾਂਬੰਦੀ ਕਢਾਈ ਤੇ ਸਾਡੇ ਉੱਤੇ ਲੋਨ ਬੋਲਣ ਲੱਗ ਪਿਆ। ਪਹਿਲਾਂ 2-3 ਮਹੀਨੇ ਚੜਾਏ ਜਮ੍ਹਾਂਬੰਦੀਆਂ ਕਢਾਈਆਂ, ਕੋਈ ਲੋਨ ਨਹੀਂ ਉੱਤੇ ਬੋਲਦਾ ਪਿਆ ਸੀ, ਕੋਈ ਕੁਛ ਨਹੀਂ ਸੀ।
ਤੁਹਾਡਾ ਲੋਨ ਹੋਇਆ ਹੋਇਆ?
ਸਾਡਾ ਅਸੀਂ ਪਿਛਲੇ ਸਾਲ ਕਾਗਜ਼ ਦਿੱਤੇ ਸੀ ਲੋਨ ਕਰਾਉਣ ਲਈ, ਅਸੀਂ ਆਉਂਦੇ ਰਹੇ ਆ, ਇਹ ਆਂਦਾ ਹਾਲੇ ਨਹੀਂ ਹੋਇਆ, ਹਾਲੇ ਨਹੀਂ, ਪਰ ਇਹ ਲੋਨ ਹੋ ਚੁੱਕਾ ਸੀ, ਇਹ ਪੈਸੇ ਕਢਾ ਕੇ ਖਾ ਚੁੱਕਾ ਸੀ।
ਯਾਨੀ ਕਿ ਪਿਛਲੇ 1 ਸਾਲ ਪਹਿਲਾਂ ਤੁਸੀਂ ਕਾਗਜ਼ ਦਿੱਤੇ ਸੀ ਲਿਮਟ ਕਰਾਉਣ ਲਈ, ਲਿਮਟ ਲਈ ਦਿੱਤੇ ਸੀ, ਔਰ ਤੁਹਾਡੀ ਲਿਮਟ ਤੁਹਾਨੂੰ ਇਹ ਕਿਹਾ ਗਿਆ ਵੀ ਨਾ ਲਿਮਟ ਹੋਈ ਨਾ ਲੋਨ ਹੋਇਆ।
ਹਾਂਜੀ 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 ਹਾਂ, ਲਿਮਟ ਲਈ ਨਾ ਲੋਨ ਹੋਇਆ ਨਾ ਕੁਛ ਨਹੀਂ। ਅਸੀਂ ਡੇਲੀ ਆਉਣੇ ਇੱਥੇ, ਮੈਨੇਜਰ ਸਾਨੂੰ ਮਿਲਦਾ, 6 ਮਹੀਨੇ ਹੋ ਗਏ ਅਸੀਂ ਡੇਲੀ ਆਉਣੇ ਆ। ਇਹ ਬਾਹਰ ਬੈਂਕ ਦੇ ਖੜਾ ਹੁੰਦਾ ਸੀ, ਫੋਨ ਲੱਗਾ ਉੱਥੋਂ ਹੀ ਮੋੜ ਦੇਣਾ, ਪ੍ਰੋਸੈਸ ਚੱਲ ਰਿਹਾ, ਨਾ ਕੋਈ ਮੈਸੇਜ ਨਾ ਕੁਛ ਫੋਨ ਤੇ।
ਅੱਛਾ, ਫਿਰ ਹੁਣ ਅੱਜ ਤੁਹਾਨੂੰ ਕੀ ਪਤਾ ਲੱਗਿਆ? ਤੁਹਾਨੂੰ ਖਬਰ ਤੋਂ ਪਤਾ ਲੱਗਿਆ ਵੀ ਫਰਾਡ ਹੋ ਗਿਆ ਲੋਕਾਂ ਨਾਲ, ਤੇ ਉਸ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਹਾਂਜੀ ਹਾਂਜੀ, ਖਬਰ ਤੋਂ ਪਤਾ ਲੱਗਾ।
ਤੁਸੀਂ ਜਮ੍ਹਾਂਬੰਦੀ ਚੈੱਕ ਕਰਾਈ?
ਹਾਂ, ਜਮ੍ਹਾਂਬੰਦੀ ਅਸੀਂ ਚੈੱਕ ਕਰਾਈ, ਸਾਡਾ ਉੱਤੇ ਕੋਈ ਰਿਕਾਰਡ ਨਹੀਂ, ਐਨ ਕਾਗਜ਼ ਨਿੱਲ। ਅਸੀਂ ਅੱਜ ਗਏ ਪਟਵਾਰੀ ਕੋਲ ਵੀ ਇੰਜ ਲੋਨ ਸਾਡੇ ਬੋਲਦਾ ਪਿਆ ਹੈ, ਤੁਸੀਂ ਚੜਾਉਣਾ ਨਹੀਂਗਾ। ਉਹ ਆਂਦਾ ਸਾਡੇ ਇੱਥੇ ਮੈਨੇਜਰ ਖੁਦ ਆ ਕੇ ਤੁਹਾਡੇ ਕਾਗਜ਼ ਦੇ ਕੇ ਗਿਆ ਤੇ ਅਸੀਂ ਚੜਾਤੇ ਨੇ।
ਅੱਛਾ, ਹੁਣ ਮਤਲਬ ਇਹ ਆ ਵੀ ਜਿਹੜਾ 12-13 ਲੱਖ ਦਾ ਤੁਹਾਡਾ ਲੋਨ ਆ ਜਾਂ ਲਿਮਟ ਆ, ਉਹ ਤੁਹਾਡਾ ਇੱਥੋਂ ਸਾਲ ਪਹਿਲਾਂ ਹੋ ਗਿਆ ਤੇ ਤੁਹਾਨੂੰ ਨਹੀਂ ਮਿਲੇ ਪੈਸੇ, ਪਤਾ ਵੀ ਨਹੀਂ ਲੱਗਿਆ ਤੁਹਾਨੂੰ, ਮੈਸੇਜ ਵੀ ਨਹੀਂ ਆਇਆ,
ਹਾਂ, ਵਿਜੇ ਪਟਵਾਰੀ ਚ ਹਾਂਜੀ ਹਾਂਜੀ ਹਾਂਜੀ, ਹੋ ਗਿਆ ਸਾਲ ਪਹਿਲਾਂ। ਨਾ ਨਾ, ਕੋਈ ਰੁਪਈਆ ਨਹੀਂ ਸਾਨੂੰ, ਨਾ ਨਾ, ਪਤਾ ਹੀ ਨਹੀਂ, ਮੈਸੇਜ ਹੀ ਬੰਦ, ਮੈਸੇਜ ਬੰਦ ਸਾਰੇ ਆਵੇ ਸਟੇਟਮੈਂਟ।
ਖਾਤਾ ਤੁਹਾਡਾ ਹੀ ਆ ਇਹ, ਜਮ੍ਹਾਂਬੰਦੀ ਵੀ ਤੁਹਾਡੀ ਲੱਗੀ।
ਹਾਂਜੀ ਹਾਂਜੀ, ਫਾਦਰ ਸਾਹਿਬ ਦਾ। ਹਾਂਜੀ ਹਾਂਜੀ, ਆਪਣੀ ਆ ਸਾਰੀਆਂ RTGS ਹੋਈਆਂ, ਕਿਸੇ ਦੇ ਖਾਤੇ ਪੈਸੇ ਗਏ ਆ, ਆਪਾਂ ਨੂੰ 1 ਰੁਪਈਆ ਨਹੀਂ ਮਿਲਿਆ ਜੀ।
ਅੱਛਾ ਅੱਛਾ, ਤੇ ਹੁਣ ਜਿਹੜਾ ਇਹ ਪੈਸਾ ਵੀ ਤੁਹਾਨੂੰ ਨਹੀਂ ਮਿਲਿਆ ਤੇ ਜਿਹੜਾ ਲੋਨ ਤੇ ਲਿਮਟ ਆ ਤੁਹਾਡੀ ਜਮ੍ਹਾਂਬੰਦੀ ਚੜ ਗਈ।
ਹਾਂ, ਚੜ ਗਈ, ਚੜ ਗਈ। ਅੱਜ ਇਹਨਾਂ ਚੜਾਈ ਜਾ ਕੇ 15 ਤਰੀਕ ਦੀ ਬੈਕ ਡੇਟ 'ਚ। ਇਹ ਬਿਲਕੁਲ ਧੱਕਾ ਕਰਦੇ ਪਏ ਨੇ ਰਲ ਕੇ ਬੈਂਕਾਂ ਵਾਲੇ।
ਹੂੰ ਹੂੰ ਮਾੜੀ ਜਿਹੀ ਦਿਖਾਇਓ ਜਿਹੜੀ ਪੁਰਾਣੀ ਤੁਸੀਂ ਕਢਾਈ ਸੀ। ਆਹ ਵੇਖੋ, ਨਜ਼ਰ ਮਾਰੋ, ਕਿੱਡਾ ਵੱਡਾ ਫਰਾਡ ਆ, ਕਿਸ ਤਰੀਕੇ ਨਾਲ ਲੁੱਟਿਆ ਜਾ ਰਿਹਾ ਲੋਕਾਂ ਨੂੰ, ਕਿਸ ਤਰੀਕੇ ਨਾਲ ਧੋਖਾ ਕੀਤਾ ਜਾ ਰਿਹਾ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ। ਇੱਕ ਸਾਲ ਤੋਂ ਲਿਮਟ ਹੋਈ ਆ, ਇੱਧਰ ਨੂੰ ਘੁਮਾਓ ਕੈਮਰੇ ਵੱਲ ਨੂੰ, ਇੱਕ ਸਾਲ ਤੋਂ ਇਹ ਪੁਰਾਣੀ ਆ।
ਹਾਂਜੀ, ਇਹ ਪੁਰਾਣੀ,
ਇਹਦੇ ਤੇ 16/7/2025, ਇਹ 5 ਦਿਨ ਪਹਿਲਾਂ ਆਹ ਮਾੜੀ ਜੀ ਤਰੀਕ ਵੇਖ ਲਓ, ਆਹ 16/7/2025 ਮੇਰੇ ਹੱਥ ਦੇ ਕੋਲੇ।
ਇਹ 25 ਦੀ, ਇਹ 5 ਦਿਨ ਪਹਿਲਾਂ ਲਵਾਈ ਏ ਜਿਹੜੀ ਇਹਦੀ 2 3।
ਇਹਨਾਂ ਨੇ ਕੰਪਿਊਟਰਾਈਜ਼ ਮੋਹਰ ਲੱਗੀ ਆ, ਇਹਨਾਂ ਨੇ ਜਮ੍ਹਾਂਬੰਦੀ ਕਢਾਈ।
ਹਾਂਜੀ ਹਾਂਜੀ ਹਾਂਜੀ, ਇਹੀ ਹੈ।
ਆਹੀ ਖਾਨਾ ਤੁਹਾਡਾ, ਆਹ ਖਾਨਾ ਬਿਲਕੁਲ ਖਾਲੀ ਪਿਆ, ਨਜ਼ਰ ਮਾਰ ਲਓ ਤੁਸੀਂ। ਆਹ ਖਾਨਾ, ਇੱਥੇ ਕੋਈ ਵੀ ਲੋਨ, ਕੋਈ ਵੀ ਲਿਮਟ ਨਹੀਂ ਚੜੀਗੀ।
ਹਾਂਜੀ,
ਅੱਛਾ ਜੀ, ਉਸ ਤੋਂ ਬਾਅਦ ਦੂਜੀ ਨਵੀਂ ਜਮ੍ਹਾਂਬੰਦੀ ਕੱਢੋ ਜੀ, ਕਿਹੜੀ ਅੱਜ ਕਢਾਈ ਇਹ?
ਆਵੇ।
15/7 ਆ, 15/7 ਦੀ ਆ।
ਨਹੀਂ ਨਹੀਂ, ਇਹ
ਉਹ ਅੱਜ ਕੱਢੀ ਅੱਜ। ਤਾਂ ਆਹ ਤੁਸੀਂ ਵੇਖ ਲਓ, ਇਹ 18/7 ਦੀ ਆ, ਇਹ ਵੀ 18/7 ਦੀ।
ਹਾਂਜੀ, ਆਵੇ
ਅੱਛਾ, ਇਹ ਇਹਨਾਂ ਨੇ ਅੱਜ ਕਢਾਈ ਆ 21/7 ਨੂੰ, 21/7 ਨੂੰ ਇਹਨਾਂ ਨੇ ਕਢਾਈ ਆ, 21/7/2025, 2:54 ਮਿੰਟ ਤੇ 54 ਸਕਿੰਟ ਤੇ ਇਹਨਾਂ ਨੇ ਜਮ੍ਹਾਂਬੰਦੀ ਅੱਜ ਫਿਰ ਕਢਾਈ ਆ।
ਆਵੇ ਆਵੇ, ਅੱਜ ਦੀ ਮਿੰਟ ਤੇ।
ਇਹਦੇ ਤੇ ਵੀ ਮੋਹਰ ਲੱਗੀ ਆ, ਇਹ ਵੀ ਸਰਕਾਰੀ ਦਫ਼ਤਰ ਚੋਂ ਆਈ ਆ ਔਰ ਇਹਦੇ 'ਚ ਲੋਨ ਬੋਲਦਾ ਪਿਆ।
ਹਾਂਜੀ, ਇਹਨਾਂ
ਇੱਥੇ ਕਿੱਥੇ ਲਿਖਿਆ ਲੋਨ ਜੀ?
ਆਵੇ ਜੀ, ਸਤਨਾਮ ਸਿੰਘ ਪੁੱਤਰ ਅਵਤਾਰ ਸਿੰਘ,
ਇਹਦੇ 'ਚ
12 ਲੱਖ ਜੀ,
12 ਲੱਖ, 12 ਲੱਖ
ਹਾਂ, ਕਿੰਨਾ ਇਹ?
12 ਲੱਖ ਜੀ।
ਹਾਂ, 12 ਲੱਖ ਰੁਪਈਆ ਇੱਥੇ ਬੋਲਦਾ। ਇਹ ਤਾਂ ਤੁਹਾਡੀ ਹੋ ਗਈ ਉਹ ਲਿਮਟ ਹੋ ਗਈ।
ਲਿਮਟ। ਹਾਂਜੀ, ਇਹ ਲਿਮਟ ਉਹਨਾਂ ਇਕੱਠਾ ਹੀ ਪਾਤਾ ਨਾ 12 ਲੱਖ ਵਿੱਚ ਲਾਉਣ।
ਤੇ ਲੋਨ ਜਿਹੜਾ ਉਹ ਅੱਛਾ, ਇਕੱਠਾ ਹੀ ਪਾਤਾ ਸਾਰਾ।
ਹਾਂਜੀ ਹਾਂਜੀ, ਇਕੱਠਾ ਹੀ ਪਾਤਾ।
ਤਾਂ ਤੁਸੀਂ ਆਹ ਵੇਖੋ, ਹੁਣ 12 ਲੱਖ ਰੁਪਈਆ ਇਹਨਾਂ ਕੋਲੇ ਨਹੀਂ ਗਿਆ, ਯਾਨੀ ਕਿ ਇਹਨਾਂ ਦੇ ਫਾਦਰ ਸਾਹਿਬ ਕੋਲੇ ਨਹੀਂ ਗਿਆ। ਆ ਉਹਨਾਂ ਦੀ ਸਟੇਟਮੈਂਟ ਹੈਗੀ ਆ, ਇਹਨਾਂ ਦੇ ਖਾਤੇ 'ਚ 1 ਰੁਪਈਆ ਨਹੀਂ ਗਿਆ ਔਰ ਇਹ ਉਲਟਾ ਕਾਗਜ਼ ਦੇ ਕੇ ਗਏ ਨੇ ਇਸ ਬੈਂਕ ਦੇ ਵਿੱਚ ਕਿ ਸਾਡੀ ਲਿਮਟ ਕਰ ਦਿਓ, ਪਰ ਕਾਗਜ਼ ਲੈ ਕੇ ਰੱਖ ਲਏ। ਹਰ ਰੋਜ਼ ਕਹਿੰਦੇ ਅਸੀਂ ਆਉਂਦੇ ਰਹੇ ਔਰ ਬੈਂਕ ਵਾਲੇ ਕਹਿੰਦੇ ਰਹੇ ਵੀ ਤੁਹਾਡਾ ਹਜੇ ਨਹੀਂ ਹੋਇਆ, ਹਜੇ ਨਹੀਂ ਹੋਇਆ, ਹਜੇ ਨਹੀਂ ਹੋਇਆ, ਲਾਰੇ ਲਾਉਂਦੇ ਰਹੇ। ਪਰ ਹੁਣ ਜਦੋਂ ਇਹਨਾਂ ਨੂੰ ਪਤਾ ਲੱਗਿਆ ਖਬਰਾਂ ਵੇਖਣ ਤੋਂ ਬਾਅਦ ਵੀ ਕਰੋੜਾਂ ਦੇ ਘਪਲੇ ਹੋ ਗਏ ਨੇ ਇਸ ਬੈਂਕ 'ਚ, ਹਰ ਕੋਈ ਭੱਜ ਰਿਹਾ। ਪਾਸੇ ਜ਼ਿਲ੍ਹਿਆਂ 'ਚੋਂ ਵੀ ਸਾਨੂੰ ਫੋਨ ਆ ਰਿਹਾ ਜਿਨ੍ਹਾਂ ਲੋਕਾਂ ਦੇ ਇਸ ਬੈਂਕ 'ਚ ਖਾਤੇ ਨੇ ਔਰ ਹੁਣ ਇਹ ਬੰਦੇ ਆਏ ਨੇ ਔਰ ਜਿਹੜੇ ਖਾਤਿਆਂ 'ਚ ਪੈਸੇ ਟ੍ਰਾਂਸਫਰ ਕੀਤੇ ਨੇ ਉਹ ਖਾਤਿਆਂ 'ਚ ਕੀਤੇ ਨੇ, ਉਹ ਖਾਤੇ ਟਰੇਸ ਹੋ ਸਕਦੇ ਨੇ ਕਿੱਥੋਂ ਦੇ ਨੇ, ਕੌਣ ਨੇ, ਕਿਵੇਂ ਨੇ। ਪਰ ਇਹਨਾਂ ਨੂੰ 12 ਲੱਖ ਰੁਪਏ ਦੀ ਹਵਾ ਤੱਕ ਨਹੀਂ ਲੱਗਣ ਦਿੱਤੀ। ਪਰ ਹੁਣ ਸੋਚੋ, 12 ਲੱਖ ਇਹਨਾਂ ਦਾ ਉਹ ਗਿਆ ਜਿਹੜਾ ਬੈਂਕ ਦੇ ਮੁਲਾਜ਼ਮਾਂ ਨੇ ਕੱਢ ਕੇ ਖਾ ਲਿਆ ਔਰ 12 ਲੱਖ ਰੁਪਏ ਇਹਨਾਂ ਦਾ ਇਹਦੇ ਤੇ ਚੜ ਗਿਆ, ਜਮ੍ਹਾਂਬੰਦੀ ਤੇ ਚੜ ਗਿਆ।
ਜਮਾ।
ਫਰਾਡ ਵੇਖੋ ਕਿੰਨਾ ਵੱਡਾ ਕੀਤਾ ਜਾ ਰਿਹਾ, ਭੋਲੇ ਭਾਲੇ ਲੋਕਾਂ ਨੂੰ ਫਿਰੋਜ਼ਪੁਰ ਦੇ ਵਿੱਚ ਲੁੱਟਿਆ ਜਾ ਰਿਹਾ ਔਰ ਕਿਵੇਂ ਲੁੱਟਿਆ ਮੁਲਾਜ਼ਮਾਂ ਨੇ। ਔਰ ਪਰਚਾ ਤੁਸੀਂ ਕੋਈ ਦਰਖਾਸਤ ਦਿੱਤੀ ਪੁਲਿਸ ਨੂੰ ਹੁਣ?
ਹਾਂਜੀ, ਉਦੋਂ ਐਸਐਸਪੀ ਸਾਹਿਬ ਦੇ ਪੇਸ਼ ਹੋਏ ਸੀ ਸਾਰੇ ਜਾਣੇ, ਉਦੋਂ ਦਾ ਚੱਲ ਰਹੀ ਕਾਨੂੰਨੀ ਕਾਰਵਾਈ।
ਪਰਚਾ ਵੀ ਕਹਿੰਦੇ ਹੋਇਆ ਇੱਕ 34 ਲੱਖ ਚ, ਉਹਦੇ ਚ ਤੁਸੀਂ ਹੈਗੇ ਹੋ?
ਹਾਂਜੀ, ਉਹ ਮੈਨੇਜਰ ਸਾਹਿਬ ਤੇ ਹੋਇਆ। ਨਹੀਂ ਨਹੀਂ, ਉਹਦੇ ਜਾਨੀ ਸਾਰਿਆਂ ਵੱਲੋਂ ਇੱਕ ਦਰਖਾਸਤ ਹੋਈ, ਉਹ ਵੀਰ ਦਾ 34 ਲੱਖ। ਹਾਂਜੀ, ਉਹ
ਅੱਛਾ, ਉਹਨਾਂ ਵੱਲੋਂ ਪਰਚਾ ਹੈ, ਤੁਹਾਡੇ ਵੱਲੋਂ ਕੋਈ ਸਾਂਝੀ ਦਰਖਾਸਤ ਵੀ ਗਈ?
ਹਾਂ, ਸਾਂਝੀ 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 ਗਈ ਹੈ, ਸਾਂਝੀ ਗਈ।
ਉਹਦੇ ਤੇ ਹੋਈ ਕਾਰਵਾਈ ਕਿ ਕਰ ਰਹੀ ਪੁਲਿਸ?
ਹਾਂਜੀ, ਚੱਲ ਰਹੀ। ਉਹ ਮੈਨੇਜਰ ਸਾਹਿਬ ਨੂੰ ਚੱਕਿਆ ਸੀ, ਉਹ ਖਰੇ ਬਾਹਰ ਆ ਗਿਆ ਫਿਰ। ਹਾਂ, ਬਿਆਨ ਅਸੀਂ ਤਾਂ ਇਹੋ ਹੀ ਚਾਹੁੰਦੇ ਵੀ ਅਸੀਂ ਆ ਲੋਨ ਲਿਆ ਨਹੀਂ, ਸਾਡਾ ਹੱਲ ਹੋਣਾ ਚਾਹੀਦਾ ਜਾਂ ਸਾਨੂੰ ਨਿਲ ਦਾ ਸਰਟੀਫਿਕੇਟ ਦਿੱਤਾ ਜਾਵੇ ਵੀ ਤੁਹਾਡੇ।
ਕੀ ਹੁਣ ਕਾਰਵਾਈ ਤੁਸੀਂ ਚਾਹੁੰਦੇ ਹੋ, ਮੰਗ ਕੀ ਹੋ?
ਹਾਂ।
ਤਾਂ ਬਿਲਕੁਲ ਇਹ ਸਾਰੇ ਇਲਜ਼ਾਮਾਂ 'ਚ ਜਿਹੜਾ 5-7 ਕਰੋੜ ਦਾ ਬੀਤੇ ਦਿਨੀ ਸੀਗਾ, ਉਹਦੀ ਜਦੋਂ ਅਸੀਂ ਖਬਰ ਲਾਈ ਸੀ ਤਾਂ ਉਸ ਦੇ ਵਿੱਚ ਜਦੋਂ ਅਸੀਂ ਮੈਨੇਜਰ ਨਾਲ ਵੀ ਗੱਲ ਕੀਤੀ ਸੀ, ਮੈਨੇਜਰ ਕਹਿੰਦਾ ਸੀ ਵੀ ਅਸੀਂ ਕੈਮਰੇ ਰਿਕਾਰਡ ਚੈੱਕ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿਹੜਾ ਵੀ ਦੋਸ਼ੀ ਹੋਇਆ ਕਾਰਵਾਈ ਕਰਾਵਾਂਗੇ। ਪਰ 4 ਬੰਦਿਆਂ ਤੇ ਕਾਰਵਾਈ ਤਾਂ ਇਹਦੇ 'ਚ ਹੋ ਚੁੱਕੀ ਆ, 4 ਮੁਲਾਜ਼ਮਾਂ ਤੇ ਦੱਸਿਆ ਜਾ ਰਿਹਾ। ਪਰ ਆਹ ਨਵੇਂ ਜਿਹੜੇ ਕੇਸ ਹੁਣ ਆ ਰਹੇ ਨੇ, ਕਿਉਂਕਿ ਇੱਕ ਦਰਖਾਸਤ ਤੇ ਕਾਰਵਾਈ ਹੋਈ 34 ਲੱਖ ਤੇ, ਆ 12 ਲੱਖ ਜਾਂ 18 ਲੱਖ ਜਾਂ 20 ਲੱਖ ਤੇ ਹੋਰ ਬਥੇਰੇ ਨੇ ਜਿਨ੍ਹਾਂ ਤੇ ਕਾਰਵਾਈ ਹੋਣੀ ਆ ਅੱਗੇ। ਪਰ ਹੁਣ ਦੇਖਣਾ ਹੋਵੇਗਾ ਕਿ ਇਸ ਮਸਲੇ ਤੋਂ ਬਾਅਦ ਪੁਲਿਸ ਤਾਂ ਪਰਚਾ ਕਰ ਦੇਗੀ, ਪਰ ਇਹ ਬੈਂਕ ਦਾ ਹੈੱਡ ਆਫਿਸ ਜਾਂ ਬੈਂਕ ਦੇ ਮੁਲਾਜ਼ਮਾਂ ਤੇ ਬੈਂਕ ਕੀ ਕਾਰਵਾਈ ਕਰਦੀ ਆ, ਇਹ ਹੁਣ ਦੇਖਣਾ ਹੋਵੇਗਾ। ਕਿੰਨੇ ਕੁ ਲੋਕ ਹੁਣ ਲੁੱਟੇ ਗਏ ਨੇ, ਕਸੁੱਟੇ ਗਏ ਨੇ, ਉਹ ਵੀ ਦੇਖਣਾ ਹੋਵੇਗਾ।
ਇਹ ਵਿੱਚ ਪਟਵਾਰੀ ਸਾਹਿਬ ਰਲੇ ਨੇ, ਉਹ ਪੈਸੇ ਲੈ ਲੈ ਕੇ ਪਟਵਾਰੀ ਚੜਾਈ ਜਾਂਦੇ ਨੇ।
ਹੈ ਕੌਣ? ਪਟਵਾਰੀ ਰਲੇ ਨੇ।
ਹਾਂ, ਰਲੇ ਰਲੇ, ਬਿਲਕੁਲ ਰਲੇ। ਉਹ ਪਟਵਾਰੀ ਆਪਦੇ ਮੂੰਹੋਂ ਕਹਿ ਰਹੇ ਨੇ ਵੀ ਸਾਡੇ ਕੋਲ ਆ ਰਹੇ ਨੇ ਬੈਂਕ ਦੇ ਮੁਲਾਜ਼ਮ, 2-2 ਲੱਖ ਰੁਪਈਆ ਚੱਕੋ, ਰਿਕਾਰਡ ਚੜਾਓ।
ਨਾਲੇ ਵੀਰ ਜੀ 2024 ਦੇ ਪੈਸੇ ਨਿਕਲੇ ਆ ਤੇ ਇੰਤਕਾਲ ਪਟਵਾਰੀ ਨੂੰ 4 ਦਿਨ ਪਹਿਲਾਂ ਦੇਣ ਦੇ ਦੋ, ਅੱਜ ਤਾਂ 25 ਚੱਲਣ ਦੇ ਆ, ਸੱਤਵਾਂ ਮਹੀਨਾ ਚੱਲਣ ਦੇ ਆ ਤੇ 2024 ਦੇ ਅਕਤੂਬਰ ਦੇ ਪੈਸੇ ਨਿਕਲੇ ਆ, ਜੁਲਾਈ ਦੇ ਪੈਸੇ ਨਿਕਲੇ ਆ ਲਿਮਟਾਂ ਚੋਂ।
ਹਾਂਜੀ ਹਾਂਜੀ। ਹੂੰ
ਤੇ ਸਾਰੇ ਰਲੇ ਆ, ਇਹ ਤਾਂ ਧੱਕਾ, ਸ਼ਰੇਆਮ ਧੱਕਾ ਹੁੰਦਾ ਪਿਆ।
ਤਾਂ ਬਿਲਕੁਲ ਇਹਦੇ ਚ ਕਾਫੀ ਸਾਰੇ, ਮੈਂ ਕਹਿੰਦਾ ਵੀ ਇੱਕ ਹੀ ਨਹੀਂ, ਇੱਕ ਪਾਸਿਓਂ ਦੋ ਤਿੰਨ ਮੁਲਾਜ਼ਮ ਨਹੀਂ ਰਲੇ, ਬੈਂਕ ਦੇ ਮੁਲਾਜ਼ਮਾਂ ਨਾਲ ਪਟਵਾਰੀ, ਸਿਵਲ ਮਹਿਕਮਾ ਵੀ ਰਲਿਆ, ਸਾਰੇ ਰਲੇ ਹੋਏ ਨੇ, ਲੋਨ ਵਾਲੇ, ਜਮ੍ਹਾਂ ਬੰਦੀਆਂ ਵਾਲੇ ਸਭ ਰਲੇ ਨੇ ਇਸ ਪੂਰੇ ਮਹਿਕਮੇ ਦੇ ਅਧਿਕਾਰੀ, ਕਿਉਂਕਿ ਫਰਾਡ ਇੱਕ ਨਹੀਂ ਕਰ ਸਕਦਾ, ਇਹ ਸਾਰੀ ਚੇਨ ਆ। ਇਹਨਾਂ ਦਾ ਪੂਰਾ ਜਿਹੜਾ ਫਰਾਡ ਕੀਤਾ, ਇਸ ਦਾ ਪਰਦਾਫਾਸ਼ ਹੋਣਾ ਚਾਹੀਦਾ। ਜਿਹੜੇ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ, ਖਾਤੇ ਚੈੱਕ ਕਰਾ ਲਓ, ਸਿਬਲਾਂ ਸੁਬਲਾਂ ਕਢਾ ਲਓ ਆਪਦੀਆਂ ਰਿਪੋਰਟਾਂ, ਪਤਾ ਨਹੀਂ ਕਦੋਂ ਤੁਹਾਡਾ ਕਿੱਥੇ ਲੋਨ ਬੋਲ ਜਾਣਾ। ਇਹ ਫਿਰੋਜ਼ਪੁਰ ਦੇ ਹਾਲਾਤ ਅੱਜ ਬਣ ਗਏ ਨੇ। ਦੇਖੋ ਫਿਰ ਇੱਕ ਨਵਾਂ ਮਸਲਾ ਸਾਹਮਣੇ ਆ ਗਿਆ। ਇਹਨਾਂ ਲੱਗੇ ਇਲਜ਼ਾਮਾਂ ਸੰਬੰਧੀ ਅਗਰ ਕੋਈ ਵੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਆ, ਸਕਰੀਨ ਦੇ ਦਿੱਤੇ ਨੰਬਰਾਂ ਜਾਂ ਈਮੇਲ ਆਈਡੀ ਤੇ ਫੋਨ ਕਰਕੇ ਆਪਣਾ ਪੱਖ ਰੱਖ ਸਕਦੀ ਆ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ।